ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਦੀ ਵੀਡੀਓ ਬਹੁਤ ਹੀ ਦੁਖਦਾਈ ਵੀਡੀਓ ਹੈ। ਆਪਣੇ ਪਿੰਡ ਦੀ ਵੀਡੀਓ ਹੈ ਗੰਗਾ ਦੀ, ਜ਼ਿਲ੍ਹਾ ਸਰਸਾ। ਤੇ ਇੱਥੇ ਵੱਡਾ ਮੀਂਹ ਆਇਆ ਜਿੱਦੇ 6-7 ਤਰੀਕ ਨੂੰ, ਉਹਦੇ ਵਿੱਚ ਮਕਾਨ ਡਿੱਗ ਪਿਆ ਤੇ ਬਹੁਤ ਹੀ ਨੁਕਸਾਨ ਹੋ ਗਿਆ। ਤੇ ਉਹਦੀ ਆਪਾਂ ਵੀਡੀਓ ਕਰਦੇ ਆਂ, ਸਾਰੀ ਗੱਲਬਾਤ ਕਰਦੇ ਆਂ। ਤੇ ਭਰਾ ਦੀ ਮਦਦ ਕਰਿਓ ਬਾਬੇ ਦੀ ਜ਼ਰੂਰ, ਤੇ ਵੀਡੀਓ ਸ਼ੇਅਰ ਕਰ ਦਿਓ ਮੇਰਾ, ਕਿਉਂਕਿ ਮਦਦ ਹੋ ਸਕੇ ਕਿਸੇ ਦੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ। ਰਾਮ ਰਾਮ ਬਾਬਾ ਜੀ।
ਰਾਮ ਰਾਮ ਜੀ।
ਆਪਣਾ ਪਿੰਡ ਦੱਸ ਦਿਓ।
ਗੰਗਾ।
ਗੰਗਾ, ਜ਼ਿਲ੍ਹਾ ਸਰਸਾ ਜੀ।
ਜ਼ਿਲ੍ਹਾ ਸਰਸਾ।
ਹਾਂ, ਤੇ ਬਾਬੇ ਦਾ ਜਿਹੜਾ ਮਕਾਨ ਸੀ ਬਾਬਾ, ਕਿਵੇਂ ਡਿੱਗ ਪਿਆ ਇਹ ਤੇਰਾ ਮਕਾਨ?
ਵੱਡਾ ਮੀਂਹ ਆਇਆ ਸੀਗਾ।
ਵੱਡਾ ਮੀਂਹ ਆਇਆ ਸੀ 7 ਤਰੀਕ।
ਸ਼ਨੀਵਾਰ ਦਾ ਦਿਨ, 6 ਤਰੀਕ ਹੈ।
6 ਤਰੀਕ ਸੀ, ਸ਼ਨੀਵਾਰ ਸੀ।
ਸ਼ਨੀ ਦਿਨ ਸ਼ਨੀਵਾਰ ਹੈ।
ਅੱਛਾ, ਉਹਦੇ ਵੀ ਆਪਣਾ ਮਕਾਨ ਜ਼ਿਆਦਾ ਮੀਂਹ ਆਉਣ ਕਾਰਨ ਤੇ ਮਕਾਨ ਆਪਣਾ ਡਿੱਗ ਪਿਆ। ਤੁਸੀਂ ਦੇਖੀ ਜਾਂਦੇ ਹੋ ਦੋਸਤੋ ਕਿ ਵੀਡੀਓ ਦੇ ਵਿੱਚ ਆਪਣਾ ਮਕਾਨ ਬਾਬੇ ਦਾ ਡਿੱਗਿਆ। ਤੇ ਆਪਣੇ ਜਵਾਕ ਕਿੰਨੇ ਆ?
ਇੱਕ ਇਕੱਲੀ ਗੁੱਡੀ ਹੈ।
ਕੱਲੀ ਗੁੱਡੀ ਹੈ। ਇਹ ਬਾਬੇ ਦੇ ਕੋਈ ਮਿਹਨਤ ਕਰਨ ਵਾਲਾ ਹੈ ਨਹੀਂ ਤੇ ਪਰਿਵਾਰ ਬਹੁਤ ਹੀ ਹੈ ਤੇ ਮਕਾਨ ਤੁਸੀਂ ਦੇਖ ਸਕਦੇ ਹੋ ਡਿੱਗ ਪਿਆ। ਕੋਈ ਬਾਬਾ ਨੁਕਸਾਨ ਤਾਂ ਨਹੀਂ ਹੋਇਆ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਜਾਨੀ ਨੁਕਸਾਨ ਨਹੀਂ ਹੋਇਆ।
ਕਿਵੇਂ ਤੁਹਾਨੂੰ ਪਤਾ ਲੱਗ ਗਿਆ ਸੀ, ਕਿਵੇਂ ਬਾਹਰ?
ਪਤਾ ਲੱਗ ਗਿਆ ਸੀ।
ਪਤਾ ਲੱਗ ਗਿਆ ਸੀ।
ਪਤਾ ਲੱਗਣ ਦੇ ਕਾਰਨ ਅਸੀਂ ਇੱਥੇ ਬਾਹਰ ਨਿਕਲ ਗਏ। ਬਾਹਰ ਨਿਕਲ ਕੇ ਅਸੀਂ ਇੱਥੇ ਭਤੀਜੇ ਨੂੰ ਆਵਾਜ਼ ਮਾਰੀ ਹੈ।
ਅੱਛਾ ਜੀ।
ਉਹਨੇ ਉਹ ਚੱਠਾ ਸੁੱਟਿਆ।
ਅੱਛਾ ਜੀ।
ਅਸੀਂ ਉੱਧਰ ਗਏ, ਉਹ ਫਸ ਚੜ੍ਹੇ ਅਸੀਂ।
ਅੱਛਾ ਜੀ, ਇੱਥੋਂ ਦੀ ਟੱਪ ਗਏ ਤੁਸੀਂ ਜਦੋਂ ਵੀ ਤੁਹਾਨੂੰ ਪਤਾ ਲੱਗ ਗਿਆ ਇਹ ਮਕਾਨ ਡਿੱਗੂਗਾ ਹਨਾ?
ਹਾਂ।
ਅੱਛਾ।
ਇੱਥੇ ਚੜ੍ਹ ਕੇ ਚੜ੍ਹਦੇ ਗਏ ਆ ਤੇ ਮਗਰੋਂ ਮਕਾਨ ਡਿੱਗ ਗਿਆ।
ਅੱਛਾ, ਵੀ ਮਦਦ ਕਰਿਓ ਜ਼ਰੂਰ। ਕੁਛ ਭਰਾਵਾਂ ਨੇ, ਪਿੰਡ ਦਿਆਂ ਨੇ, ਬਾਹਰ ਦਿਆਂ ਨੇ ਕਰੀ ਆ ਮਦਦ, ਕੰਮ ਚੱਲੀ ਜਾਂਦਾ ਹੈ। ਤੇ ਮਦਦ ਮੇਰਾ ਭਰਾ ਬਾਬੇ ਦੀ ਜ਼ਰੂਰ ਕਰਿਓ, ਕਿਉਂਕਿ ਗਰੀਬ ਬੰਦਾ, ਬੰਦਾ ਫਕੀਰ ਹੈ। ਤੇ
ਫੱਕਾ ਸੀ, ਉਹ ਵੀ ਗਿਆ।
ਹੁਣ ਚੱਲ।
ਮੇਰਾ ਦਾਣਾ ਫੱਕਾ ਸੀਗਾ, ਹਾਂ। ਉਹ ਵੀ ਚਲਿਆ ਗਿਆ ਪਾਣੀ 'ਚ।
ਆਹ, ਪਾਣੀ ਵੜ ਗਿਆ ਸਾਰੇ ਕਿਤੇ ਵੀ, ਜਿਹੜਾ ਸਮਾਨ ਸੀਗਾ ਸਾਰਾ ਭਿੱਜ ਗਿਆ, ਕਣਕ ਕੁਣਕ ਬਾਬੇ ਦੀ ਜ਼ਰੂਰ।
ਹੈ ਹੀ ਨਹੀਂ ਮੇਰੇ ਕੋਲੇ।
ਸਾਰਾ ਕੁਝ ਭਿੱਜ ਗਿਆ, ਜਿਹੜਾ ਕੁਛ ਸੀਗਾ ਮਾੜਾ ਮੋਟਾ, ਉਹ ਸਾਰਾ ਕੁਝ ਭਿੱਜ ਗਿਆ।
ਹਾਂ।
ਤੇ ਬਾਬੇ ਦੀ ਜ਼ਰੂਰ ਮਦਦ ਕਰਿਓ ਮੇਰਾ ਭਰਾ। ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਜ਼ਰੂਰ ਕਰਿਓ, 10-20 ਰੁਪਏ ਜਿੰਨਾ ਵੀ ਹੋ ਸਕਿਆ ਮਦਦ ਵੱਧ ਤੋਂ ਵੱਧ ਕਰਿਓ, ਕਿਉਂਕਿ ਕਿਸੇ ਦਾ ਭਲਾ ਹੋ ਸਕੇ। ਤੇ ਆਪਾਂ ਇਹਨਾਂ ਦਾ ਖਾਤਾ ਨੰਬਰ ਆ ਜਾਂ ਗੂਗਲ ਪੇ ਨੰਬਰ ਆ, ਵੀਡੀਓ ਦੇ ਵਿੱਚ ਜ਼ਰੂਰ ਮੈਂਸ਼ਨ ਕਰਾਂਗੇ। ਮੇਰਾ ਭਰਾ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।